ਲੋਕ ਸਭਾ ਚੋਣਾਂ ਦਾ ਐਲਾਨ ਹੋਇਆ ਤਾਂ Punjab ਦੇ ਵਿੱਚ ਵੱਖੋ ਵੱਖਰੇ ਕਿਰਦਾਰ ਇਸ ਵਾਰ ਤੁਹਾਡੇ ਰੂਬਰੂ ਕਰਾ ਰਹੇ ਹਾਂ। ਪਹਿਲਾਂ ਟੀਟੂ ਬਾਣੀਏ ਨਾਲ ਮੁਲਾਕਾਤ ਕਰਾਈ ਸੀ, ਜੋ ਲੁਧਿਆਣਾ ਤੋਂ ਚੋਣ ਲੜਨਾ ਚਾਹੁੰਦਾ ਹੈ। ਹੁਣ ਜਿਸ ਨਾਲ ਮੁਲਾਕਾਤ ਕਰਾਉਣ ਜਾ ਰਹੇ ਹਾਂ, ਉਹ ਕੋਈ ਬਹੁਤ ਵੱਡੀ ਨਾਮੀ ਸ਼ਖਸੀਅਤ ਨਹੀਂ ਹੈ, ਨਾ ਹੀ ਸਿਆਸਤ 'ਚ ਪਹਿਲਾਂ ਕੋਈ ਤਜਰਬਾ ਹੈ ਤੇ ਨਾ ਹੀ ਦੂਰ ਦੂਰ ਤੱਕ ਸਿਆਸਤ ਨਾਲ ਕੋਈ ਲੈਣਾ ਦੇਣਾ ਹੈ। ਇਹ ਨੌਜਵਾਨ ਇੱਕ ਸਿੱਖ ਨੌਜਵਾਨ ਹੈ ਜੋ ਬਰਗਰ ਦੀ ਰੇਹੜੀ ਲਾਉਂਦਾ ਹੈ। ਇਹ ਤੁਸੀਂ ਅਸੀਂ ਜੋ ਤੁਹਾਨੂੰ ਇਹ ਤਸਵੀਰ ਦਿਖਾਈ ਹੈ, ਕਿੰਗ ਆਫ ਬਰਗਰਜ਼ ਬਾਬਾ ਜੀ ਬਰਗਰ ਵਾਲੇ। ਬਾਬਾ ਜੀ ਤਾਂ ਕਿਉਂਕਿ ਅੰਮ੍ਰਿਤਪਾਨ ਕੀਤਾ, ਗੁਰਸਿੱਖ ਹੈ, ਬਾਣੇ ਦੇ ਵਿੱਚ ਹੈ ਤੇ ਇਹ ਨੌਜਵਾਨ ਮਸ਼ਹੂਰ ਹੋਇਆ ਜਦੋਂ ਜਿਹੜੇ ਬੱਚੇ ਆ ਕੇ ਇੱਥੇ ਪਾਠ ਸੁਣਾਉਂਦੇ ਨੇ, ਉਹਨਾਂ ਨੂੰ ਬਰਗਰ ਫ੍ਰੀ ਦੇ ਵਿੱਚ ਦਿੰਦਾ। ਗੱਲਬਾਤ ਕਰਦੇ ਹਾਂ ਇਸ ਕਰਕੇ ਕਿ ਹੁਣ ਇਹ ਇਲੈਕਸ਼ਨ ਲੜਨ ਜਾ ਰਹੇ ਲੁਧਿਆਣਾ ਤੋਂ। ਇੱਕ ਪਾਸੇ ਰਵਨੀਤ ਸਿੰਘ ਬਿੱਟੂ ਨੇ, ਅਕਾਲੀ ਦਲ ਤੋਂ ਵੀ ਕੋਈ ਨਾ ਕੋਈ ਨਾਮੀ ਚਿਹਰਾ ਸਾਹਮਣੇ ਆਊਗਾ, ਆਮ ਆਦਮੀ ਪਾਰਟੀ ਵੀ ਚਿਹਰਾ ਦੇ ਰਹੀ ਹੈ, ਬੈਂਸ ਭਰਾ ਵੀ ਸ਼ਾਇਦ ਦੋਨਾਂ ਚੋਂ ਕੋਈ ਇੱਕ ਇੱਥੇ ਲੜ ਸਕਦਾ ਹੈ। ਉਹਨਾਂ ਦੇ ਸਾਹਮਣੇ ਬਾਬਾ ਜੀ ਬਰਗਰ ਵਾਲੇ ਕਿੱਥੇ ਖੜਦੇ ਆ?
ਸਭ ਤੋਂ ਪਹਿਲਾਂ ਮੈਂ Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਣਾ। ਵੀ ਨਾ ਤਾਂ ਮੇਰਾ ਕਿਸੇ ਸਿਆਸਤੀ ਘਰਾਣੇ ਦੇ ਨਾਲ ਸੰਬੰਧ ਹੈ ਜੀ, ਤੇ ਨਾ ਹੀ ਮੈਂ ਬਹੁਤ ਵੱਡਾ ਸਰਮਾਏਦਾਰ ਹਾਂ ਵੀ ਜਿਹੜਾ ਮੈਂ ਵੀ ਬਿਜ਼ਨਸ ਕਰਨ ਲਈ ਹੈ ਨਾ ਇਸ ਸਿਆਸਤ ਦੇ ਖੇਤਰ 'ਚ ਆਇਆ।
ਹੂੰ
ਪਿਛਲੇ ਦਿਨੀ ਮੈਂ ਜਦੋਂ ਦਰਬਾਰ ਸਾਹਿਬ ਜਾ ਰਿਹਾ ਸੀ, ਸਤਲੁਜ ਦਰਿਆ ਦੇ ਵਿੱਚ ਮੇਰੀ ਨਿਗਾਹ ਪਈ ਤਾਂ ਸਤਲੁਜ ਦਰਿਆ ਦਾ ਪਾਣੀ ਜਿਹੜਾ ਬਿਲਕੁਲ ਕਾਲਾ ਹੋ ਚੁੱਕਿਆ, ਜਿਹੜਾ ਕਿ ਕੈਂਸਰ ਨੂੰ Punjab ਦੇ ਵਿੱਚ ਬੜਾ ਵਧਾ ਰਿਹਾ ਜਿਹੜਾ।
ਹੂੰ
ਤੇ ਜਦੋਂ ਮੈਂ ਉਸ ਚੀਜ਼ ਦੀ ਪਤਾ ਕੀਤਾ ਵੀ ਇਹ ਕੀ ਕਾਰਨ ਹੈ, ਤਾਂ ਮੈਨੂੰ ਪਤਾ ਲੱਗਿਆ ਕਿ ਜਿਹੜੇ ਲੁਧਿਆਣਾ ਸ਼ਹਿਰ ਦੇ ਵਿੱਚ ਜਾਂ ਹੋਰ ਪਿੱਛੋਂ ਹਿਮਾਚਲ ਦੇ ਵਿੱਚੋਂ ਜਾਂ ਹੋਰ ਸਨਅਤਾਂ ਆ ਰਹੀਆਂ ਨੇ ਜਾਂ ਜਿੰਨੇ ਸਨਅਤ ਲੱਗੀ ਲੁਧਿਆਣੇ ਸ਼ਹਿਰ ਦੇ ਵਿੱਚ, ਵੀ ਜੋ ਉਹ ਆਪਣਾ ਤੇਜ਼ਾਬੀ ਪਾਣੀ, ਗੰਧਲਾ ਪਾਣੀ ਉਹ ਇਸ ਦਰਿਆ ਦੇ ਵਿੱਚ ਛੱਡ ਰਹੇ ਨੇ, ਸਾਡੀ ਧਰਤੀ ਮਾਂ ਦੀ ਕੁੱਖ ਨੂੰ ਗੰਧਲਾ ਕਰ ਰਹੇ ਨੇ, ਸਾਡੇ Punjab ਦੇ ਲੋਕਾਂ ਨੂੰ ਕੈਂਸਰ ਵੰਡ ਰਹੇ ਨੇ।
ਹੂੰ ਹੂੰ
ਤੇ ਫਿਰ ਇਹ ਪਤਾ ਕੀਤਾ ਕਿ ਇਹ ਕਿਉਂ ਇਸ ਤਰ੍ਹਾਂ ਕਰ ਰਹੇ ਨੇ, ਵੀ ਇਹਨਾਂ ਨੂੰ ਸ਼ਹਿ ਕੌਣ ਦੇ ਰਿਹਾ। ਤੇ ਫਿਰ ਪਤਾ ਲੱਗਾ ਕਿ ਵੱਡੇ ਵੱਡੀਆਂ ਪਾਰਟੀਆਂ ਦੇ ਲੀਡਰ ਜਿਹੜੇ MLA, MP ਇਲੈਕਸ਼ਨਾਂ ਲੜਦੇ ਨੇ, ਉਹ ਇਹਨਾਂ ਕੋਲੋਂ ਫੰਡ ਲੈਂਦੇ ਨੇ ਤੇ ਇਹਨਾਂ ਕੋਲੋਂ ਫੰਡ ਲੈਂਦੇ ਨੇ ਤੇ ਬਦਲੇ ਦੇ ਵਿੱਚ ਉਹ ਉਹਨਾਂ ਨੂੰ ਇਜਾਜ਼ਤ ਦਿੰਦੇ ਨੇ ਵੀ ਤੁਸੀਂ Punjab ਦੀ ਧਰਤੀ ਦੇ ਨਾਲ, Punjab ਦੇ ਪਾਣੀਆਂ ਦੇ ਨਾਲ ਖਿਲਵਾੜ ਕਰੋ ਤੇ ਤੁਹਾਨੂੰ ਕੋਈ ਕਹਿਣ ਵਾਲਾ ਕੋਈ ਨਹੀਂ ਹੋਏਗਾ।
ਹੂੰ
ਤੇ ਇਹੀ ਕਾਰਨ ਹੈ ਕਿ ਇਹ ਵੱਡੇ ਵੱਡੇ ਸਰਮਾਏਦਾਰ Punjab ਦੇ ਧਰਤੀ, Punjab ਦੀ ਆਬੋ ਹਵਾ ਦੇ ਨਾਲ ਖਿਲਵਾੜ ਕਰ ਰਹੇ ਨੇ। Punjab ਦੇ ਵਿੱਚ ਕੈਂਸਰ ਜਿਹੜਾ ਸਿਰ ਚੜ੍ਹ ਕੇ ਬੋਲ ਰਿਹਾ। ਤੇ ਜੇ ਕੋਈ ਵੱਡਾ ਲੀਡਰ ਕਿਸੇ ਦੇ ਧੀ ਪੁੱਤ ਨੂੰ ਕੈਂਸਰ ਹੋ ਜਾਵੇ, ਉਹ ਤਾਂ ਅਮਰੀਕਾ, ਕੈਨੇਡਾ, ਇੰਗਲੈਂਡ ਚਲੇ ਜਾਂਦੇ ਨੇ ਇਲਾਜ ਕਰਵਾਉਣ ਲਈ। ਪਰ ਜਿਹੜੇ ਮੇਰੇ ਵਰਗੇ ਗਰੀਬ ਨੇ, ਕੈਂਸਰ ਹਸਪਤਾਲਾਂ ਦੇ, ਕੈਂਸਰ ਹਸਪਤਾਲਾਂ ਦੇ ਵਿੱਚ ਰੁਲਦੇ ਪਏ ਨੇ, ਵੀ ਉਹ ਇਲਾਜ ਕਿੱਥੋਂ ਕਰਾਉਣਗੇ ਆਪਣਾ?
ਹੂੰ
ਤੇ ਇਸ ਕਰਕੇ ਮੈਂ ਲੋਕਾਂ ਨੂੰ ਜਗਾਉਣ ਲਈ ਵੀ ਇਹਨਾਂ ਜਿਹੜੇ ਇਹ ਵੱਡੇ ਵੱਡੇ
ਤੁਹਾਨੂੰ ਲੱਗਦਾ ਵੋਟ ਪਾ ਦੇਣਗੇ ਲੋਕ ਤੁਹਾਨੂੰ?
ਵੋਟ ਤਾਂ ਜੀ ਮੈਂ ਜਗਾਉਣ ਲਈ ਖੜਾ ਹੋਇਆ ਲੋਕਾਂ ਨੂੰ। ਜੇ ਤਾਂ ਲੋਕਾਂ ਦੇ ਵਿੱਚ ਇਹ ਹੋਊਗੀ ਅਣਖ ਹੋਊਗੀ, ਸਵੈਮਾਨਤਾ ਹੋਊਗੀ, ਜੇ Punjab ਦੇ ਲੋਕਾਂ 'ਚ ਹਜੇ ਵੀ ਉਹ ਆਪਣਾ ਜੁਝਾਰੂਪਨ ਹੋਊਗਾ ਉਹਨਾਂ ਦੇ ਖੂਨ ਦੇ ਵਿੱਚ, ਤਾਂ ਉਹ ਮੈਨੂੰ ਜ਼ਰੂਰ ਵੋਟ ਪਾਉਣਗੇ।
ਹੂੰ ਹੂੰ
ਤੇ ਜੇ
ਇੱਕ ਪਾਸੇ ਕਰੋੜਾਂਪਤੀ ਲੋਕ ਨੇ, ਤੁਸੀਂ ਬਰਗਰ ਵੇਚਦੇ ਹੋ, ਬਹੁਤ ਸਾਧਨ ਸੀਮਤ ਹੈ ਤੁਹਾਡੇ ਪੈਸੇ ਦੇ, ਕਿਵੇਂ ਲੜੋਗੇ ਚੋਣ?
ਮੈਨੂੰ ਇਹਨਾਂ ਜਿਵੇਂ ਮੈਂ ਤੁਹਾਨੂੰ ਪਹਿਲੇ ਦੱਸ ਚੁੱਕਿਆ ਕਿ ਇਹਨਾਂ ਲੀਡਰਾਂ ਨੂੰ, ਵੱਡੇ ਵੱਡੇ ਡੈਂਗਾਂ ਵਾਲੇ ਜਿਹੜੇ Punjab ਨਾਲ ਖਿਲਵਾੜ ਕਰ ਰਹੇ ਨੇ, ਉਹ ਪੈਸਾ ਦਿੰਦੇ ਨੇ ਤੇ ਇਹ ਚੋਣ ਲੜਦੇ ਨੇ। ਤੇ ਮੈਂ ਇਹਨਾਂ ਨਾ ਤਾਂ ਡੈਂਗਾਂ ਵਾਲਿਆਂ ਕੋਲ ਜਾਣਾ ਚੋਣ ਫੰਡ ਲੈਣ ਲਈ ਤੇ ਨਾ ਵੱਡੇ ਸਰਮਾਏਦਾਰਾਂ ਕੋਲ ਜਾਣਾ। ਤੇ ਮੈਂ ਇਹ ਜੋ ਚੋਣ ਲੜਨੀ ਹੈ, ਇਹ ਮੈਂ Punjab ਦੇ ਲੋਕਾਂ ਦੇ ਸਿਰ ਤੇ ਲੜਨੀ ਹੈ। ਮੈਂ Punjab ਦੇ ਲੋਕਾਂ ਨੂੰ, ਆਪਣੇ ਲੁਧਿਆਣੇ ਦੇ ਵਸਿੰਦਿਆਂ ਨੂੰ ਅਪੀਲ ਕਰਨੀ ਹੈ ਵੀ ਤੁਸੀਂ ਮੈਨੂੰ ਇੱਕ ਇੱਕ ਵੋਟ ਪਾਓ ਤਾਂ ਜੋ ਮੈਂ
ਜਿੱਤ ਜਾਓਗੇ?
ਜਿੱਤਣ ਦੀ। ਇੱਦਾਂ ਜੀ ਮੈਂ ਜਿਹੜੇ ਲੜਾਈ ਲੜਨੀ ਜ਼ਰੂਰੀ ਹੁੰਦੀ ਹੈ ਤੇ ਸਿਰਫ ਜਿੱਤ ਹਾਰ ਨਹੀਂ ਦੇਖੀ ਜਾਂਦੀ।
ਟੀਟੂ ਬਾਣੀਆਂ ਨੇ ਇੱਕ ਮੁੱਲਾਂਪੁਰ ਦੇ, ਮੇਰੀ ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਮੈਨੂੰ ਪਿਛਲੀ ਵਾਰ 1521 ਵੋਟਾਂ ਪਈਆਂ ਸੀ, ਐਤਕੀ ਉਦੋਂ ਵੱਧ ਲੈ ਕੇ ਜਾਊਂਗਾ।
ਇਹ
ਤੁਹਾਨੂੰ ਕਿੰਨੀਆਂ ਵੋਟਾਂ ਪੈ ਜਾਣਗੀਆਂ?
ਮੈਂ ਟੀਟੂ ਬਾਣੀ ਦੀ ਗੱਲ ਛੱਡ ਕੇ ਮੈਂ ਤੁਹਾਡਾ ਧਿਆਨ ਲਿਜਾਣਾ ਚਾਹਾਂਗਾ ਅੱਜ ਤੋਂ ਪੁਰਾਣੇ ਟਾਈਮ ਦੇ ਵਿੱਚ ਜਦੋਂ ਤੇਜਾ ਸਿੰਘ ਸੁਤੰਤਰ, ਜਿਨ੍ਹਾਂ ਦੇ ਨਾਂ ਤੇ ਸ਼ਿਮਲਾਪੁਰੀ 'ਚ ਸਕੂਲ ਚੱਲ ਰਿਹਾ, 20 ਸਾਲ ਉਹਨਾਂ ਨੇ ਅੰਗਰੇਜ਼ਾਂ ਦੇ ਨਾਲ ਲੜਾਈ ਲੜੀ ਭਾਰਤ ਨੂੰ ਆਜ਼ਾਦ ਕਰਾਉਣ ਲਈ।
ਹਾਂ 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 ਹੂੰ ਹੂੰ
ਤੇ ਇਹ ਸਾਡੇ ਖੁਦਗਰਜ਼ ਲੋਕਾਂ ਨੇ ਉਹਨਾਂ ਨੂੰ ਨਹੀਂ ਜਿਤਾਇਆ ਪਾਰਲੀਮੈਂਟ ਦੀ ਚੋਣ ਦੇ ਵਿੱਚ।
ਹੂੰ ਮਤਲਬ ਤੁਸੀਂ ਇਹ ਮੰਨਦੇ ਹੋ ਕਿ ਜਿੱਤ ਹਾਰ, ਜਿੱਤ ਸ਼ਾਇਦ ਨਾ ਹੋਵੇ, ਪਰ ਤੁਸੀਂ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਖੜੋਗੇ?
ਤੇ ਇੰਨੇ ਵੱਡੇ ਤੇ ਥੋੜਾ ਹੋਰ ਪਿੱਛੇ ਜਾਈਏ 90 ਦੇ ਦਹਾਕੇ ਦੇ ਵਿੱਚ, ਤੇ ਆਪਣਾ ਜਸਟਿਸ ਅਜੀਤ ਸਿੰਘ ਬੈਂਸ, ਜਿਹੜੇ ਕਿ ਮਨੁੱਖੀ ਅਧਿਕਾਰਾਂ ਦੇ ਲੰਬਰਦਾਰ ਨੇ ਜਲੰਧਰ ਤੋਂ, ਉਹਨਾਂ ਨੂੰ ਸਿਰਫ 18,000 ਵੋਟ ਪਈ।
ਹਾਂ ਹੂੰ ਹੂੰ
ਤੇ ਬੜੀ ਹੈਰਾਨੀ ਦੀ ਗੱਲ ਆ ਵੀ ਇੰਨੇ ਖੁਦਗਰਜ਼ ਲੋਕ ਨੇ ਸਾਡੇ, ਵੀ ਇੱਕ ਜਿਹੜਾ ਲੋਕਾਂ ਦੇ ਜਿਹੜੇ ਪੁੱਤ ਮਾਰੇ ਗਏ ਉਹਨਾਂ ਦੀ ਲੜਾਈ ਲੜ ਰਿਹਾ ਬੰਦਾ, ਵੀ ਉਹਨੂੰ ਉਹੀ ਲੋਕ ਉਹਨੂੰ ਵੋਟ ਪਾ ਕੇ ਰਾਜੀ ਨਹੀਂ।
ਹੂੰ ਹੂੰ
ਵੀ ਇੱਕ ਮਨੁੱਖੀ ਅਧਿਕਾਰਾਂ ਦਾ ਲੰਬਰਦਾਰ ਜਸਟਿਸ ਅਜੀਤ ਸਿੰਘ ਬੈਂਸ ਸਿਰਫ 18,000 ਵੋਟ ਲੈ ਕੇ ਹਾਰ ਗਿਆ।
ਤੁਸੀਂ ਵੋਟਾਂ ਮੰਗਣ ਜਾਇਆ ਕਰੋਗੇ, ਪਿੱਛੋਂ ਬਰਗਰ ਦੀ ਰੇਹੜੀ ਦਾ ਕੰਮ ਕੌਣ ਕਰੂਗਾ?
ਤੇ ਮੈਂ ਜੀ ਆਪਣਾ ਕਿਰਤ ਵੀ ਕਰਾਂਗਾ ਤੇ ਕਿਰਤ ਦੇ ਵਿੱਚੋਂ ਟਾਈਮ ਕੱਢ ਕੇ ਮੈਂ ਵੋਟਾਂ ਵੀ ਮੰਗਣ ਜਾਵਾਂਗਾ।
ਨਾਲ ਨਾਲ ਤੁਸੀਂ ਪਹਿਲਾਂ ਕੰਮ ਵੀ ਕਰੋਗੇ, ਨਾਲ ਨਾਲ ਵੋਟਾਂ ਵੀ ਮੰਗੋਗੇ।
ਹਾਂ ਹਾਂਜੀ, ਕੰਮ ਵੀ ਕਰਾਂਗਾ ਤਾਂ ਮੈਂ ਵੋਟਾਂ ਵੀ ਆਪਣੇ ਕਸਟਮਰ ਨੂੰ ਮੈਂ ਅਵੇਅਰਨੈਸ ਕਰ ਰਿਹਾ ਜਿਹੜੇ ਮੇਰੇ ਕੋਲ ਬਰਗਰ ਖਾਣ ਆਉਂਦੇ ਆ, ਤੇ ਉਹ ਮੈਨੂੰ ਬਹੁਤ ਉਹਨਾਂ ਨੇ ਹੁੰਗਾਰਾ ਦੇ ਰਹੇ ਨੇ ਵੀ ਅਸੀਂ ਤੁਹਾਨੂੰ ਜ਼ਰੂਰ ਵੋਟ ਪਾਵਾਂਗੇ।
ਹੂੰ ਹੂੰ ਪੋਸਟਰ ਜਿਹੜੇ ਛਪਾਏ ਆ ਤੁਸੀਂ, ਉਹਨਾਂ ਦੇ ਉੱਤੇ ਲਿਖਿਆ ਕਿ ਰੇਹੜੀ ਯੂਨੀਅਨ ਜਿਹੜੀ ਆ ਉਹ ਤੁਹਾਡੇ ਨਾਲ ਹੈ, ਇਸ ਤਰ੍ਹਾਂ ਦੀ ਗੱਲ ਹੈਗੀ ਹੈ?
ਹਾਂਜੀ, ਮੈਂ ਰੇਹੜੀ ਫੜੀ, ਮੇਰੇ ਜਿਹੜੇ ਮੈਨੀਫੈਸਟੋ ਹੈ ਨਾ, ਉਹਦੇ ਵਿੱਚ ਲੋਕ ਮੁੱਦੇ ਨੇ, ਦਰਿਆਵਾਂ ਪਾਣੀਆਂ ਦਾ ਮੁੱਦਾ।
ਹੂੰ ਅੱਛਾ, ਮੈਨੀਫੈਸਟੋ ਤੁਸੀਂ ਆਪਦਾ ਜਾਰੀ ਕਰਤਾ।
ਹਾਂਜੀ ਹਾਂਜੀ, ਉਹ ਬਸ ਥੋੜ੍ਹੇ ਚਿਰ 'ਚ ਛਪ ਜਾਏਗਾ।
ਹੂੰ
ਤੇ ਉਹਦੇ 'ਚ ਦਰਿਆਵਾਂ ਦਾ ਮੁੱਦਾ, ਰੇਹੜੀ ਫੜੀ ਵਾਲੇ ਨਾਲ ਜੋ ਧੱਕੇ ਹੁੰਦੇ ਆ ਉਹਦਾ ਮੁੱਦਾ, ਜਾਂ ਹੋਰ ਵੀ ਜਿਹੜੀ ਪ੍ਰਾਈਵੇਟ ਸਕੂਲਾਂ ਵੱਲੋਂ ਲੁੱਟ ਕੀਤੀ ਜਾਂਦੀ ਹੈ ਗਰੀਬ ਲੋਕਾਂ ਦੀ ਉਹਦਾ ਮੁੱਦਾ ਡੋਨੇਸ਼ਨ ਦੇ ਨਾਂ 'ਤੇ, ਜਾਂ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜੋ ਗਰੀਬ ਰੁੱਲ ਰਹੇ ਨੇ ਉਹ ਮੁੱਦਾ।
ਹੂੰ ਹੂੰ
ਮੈਂ ਇਸ ਤਰ੍ਹਾਂ ਦੇ ਮੁੱਦੇ ਲੈ ਕੇ ਚੋਣ ਲੜ ਰਿਹਾ ਤੇ ਮੈਨੂੰ ਆਸ ਹੈ ਵੀ ਲੁਧਿਆਣੇ ਦੇ ਲੋਕ ਜ਼ਰੂਰ ਮੇਰੀ ਇਸ ਮੁਹਿੰਮ ਦੇ ਵਿੱਚ ਮੇਰਾ ਸਾਥ ਦੇਣਗੇ।
ਸੋ ਇਹ ਬਾਬਾ ਜੀ ਬਰਗਰ ਵਾਲੇ ਦੇ ਨਾਂ ਤੋਂ ਆਪਣੇ ਆਪ ਨੂੰ ਫੇਮਸ ਕਰਕੇ ਇਹਨਾਂ ਨੇ ਪੂਰੀ ਦੁਨੀਆ 'ਚ ਇਹਨਾਂ ਦੀਆਂ ਵੀਡੀਓਜ਼ ਫੇਮਸ ਹੋਈਆਂ। ਹਾਲਾਂਕਿ ਜਿੱਤ ਹਾਰ ਇੱਕ ਵੱਖਰਾ ਮੁੱਦਾ ਹੈ, ਲੋਕ ਵੋਟ ਪਾਉਂਦੇ ਆ, ਨਹੀਂ ਪਾਉਂਦੇ, ਇਲੈਕਸ਼ਨ ਨੇ, ਡੈਮੋਕ੍ਰੇਸੀ ਹੈ, ਹਰ ਇੱਕ ਨੂੰ ਰਾਈਟ ਹੈ ਕਿ ਉਹ ਚੋਣਾਂ 'ਚ ਲੜ ਸਕਦਾ, ਉਹ ਉਮੀਦਵਾਰ ਦੇ ਤੌਰ ਤੇ ਲੋਕਾਂ ਦੇ ਸਾਹਮਣੇ ਆ ਸਕਦਾ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਲੁਧਿਆਣਾ।
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।